ਪੁੱਤ ਆਪਣਾ ਸੋਹਣਾ ਬਣ ਗਿਆ ਘਰ ਹੁਣ।
ਹੈ ਸੋਹਣਾ ਬਣ ਗਿਆ। ਅੱਛਾ ਵੇਖੋ ਯਾਰ ਤੁਸੀਂ ਕਿ ਨਹੀਂ ਬੱਚੇ ਯਾਰ, ਬੱਚਿਆਂ ਨੂੰ ਵੀ ਚਾਅ ਹੈ।
ਬਹੁਤ ਜ਼ਿਆਦਾ ਚਾਅ ਜੀ ਇਹਨਾਂ ਨੂੰ।
ਅਮਰੀਕ ਉਹ ਬੰਦਾ ਜਿਹਦੇ ਨਾਲ ਆਪਾਂ YouTube ਦਾ ਸਫ਼ਰ ਸ਼ੁਰੂ ਕਰਿਆ ਸੀ ਤੇ ਪਹਿਲਾ vlog ਵੀ ਅਸੀਂ ਮੈਂ ਤੇ ਅਮਰੀਕ ਨੇ ਇਕੱਠੇ ਨੇ ਬਣਾਇਆ ਸੀ।
ਮਾਨ ਸਾਹਿਬ ਬਹੁਤ ਖੁਸ਼ੀ ਹੈ ਜੀ ਮਨ ਨੂੰ, ਆਪਾਂ ਕਦੇ ਇੰਨਾ ਸੋਚਿਆ ਨਹੀਂ ਸੀ ਜਿੰਨਾ ਹੋ ਗਿਆ।
ਨਹੀਂ ਨਹੀਂ ਬਹੁਤ ਯਾਰ।
ਇਹਦਾ ਨਾਮ ਤਾਂ ਪਿੰਕੀ ਹੈ ਜੀ, ਇਹਦਾ ਨਾਮ ਰਸ਼ਮੀਨ ਹੈ ਜੀ, ਇਹ ਡਾਇਮੰਡ ਪਬਲਿਕ ਸਕੂਲ ਪੜ੍ਹਦੇ ਜੀ।
ਹਾਂ, ਸਿਲੰਡਰ ਵਾਲੀ ਗੱਡੀ ਆ ਗਈ ਬਈ, ਅੱਗੇ ਬਾਡੀਗਾਰਡ ਵੀ ਆ ਗਿਆ।
ਤੇ ਆਪਾਂ ਹੋਰ ਕੋਈ ਕਰਜ਼ਾ ਨਹੀਂ ਚੜਾਉਣਾ, ਆਪਾਂ ਉਹਦੇ 5-6 ਸਾਲ ਜੀ ਮੈਂ ਤੁਹਾਨੂੰ ਦੱਸੀ ਸੀ ਨਾ ਗੱਲ ਵੀ ਕਮਰਾ ਪਾਉਣਾ ਹੋਣਾ, ਉਹਦੇ ਚ ਕੱਢਣੇ ਆ ਜੀ, ਫਿਰ ਮੈਂ ਕਰਜ਼ਾ ਨਹੀਂ ਚੜਾਉਣਾ।
ਹਾਂ ਹਾਂ ਹਾਂ, ਸਹੀ ਗੱਲ।
ਚਲੋ ਜੱਜ ਆ ਮੇਰਾ ਯਾਰ ਮਿੱਤਰ ਆ ਜੀ, ਇਹ ਚੱਲ ਲਾਈਟ ਵਿਚਾਰੇ ਦੇ ਇਹਦੇ ਘਰੋਂ ਲਾ ਰੱਖੀ ਹੈ ਜੀ, ਇਹਦੇ ਵੀ ਜਵਾਕ ਛੋਟੇ ਐਵੇਂ ਕਿ ਯਾਰੀ ਤਾਰ ਤੁਰ ਨਾਲ ਐਵੇਂ ਲੱਗ ਜਾਣਗੇ।
ਹਾਂ ਹਾਂ ਹੂੰ। ਬਾਕੀ ਦੋਸਤਾਂ ਨੂੰ ਦੱਸ ਦਈਏ ਜੱਜ ਉਹਦਾ ਨਾਂ ਹੈ, ਉਹ ਜੱਜ ਉਹ ਨੀਗਾ।
ਹਾਂ
ਨੀਂਹ ਪੱਥਰ ਰਖਾਉਣ ਆਏ ਸੀ ਆਪਾਂ ਤੇ ਪ੍ਰਮਾਤਮਾ ਦਾ ਨਾਂ ਲੈ ਕੇ ਹੁਣ ਮੇਰਾ ਦੋਸਤ ਕੰਮ ਸ਼ੁਰੂ ਕਰਨ ਲੱਗਿਆ ਤੇ ਉਮੀਦ ਹੈ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੇਰੇ ਦੋਸਤ ਦੇ ਕਬੂਤਰ ਆਸਮਾਨ 'ਚ ਉੱਡੇ ਦਿਖਣਗੇ। ਮਿੱਤਰਾਂ ਨੂੰ ਸ਼ੌਂਕ ਕਬੂਤਰਬਾਜੀ ਦਾ।
ਵਾਹਵਾ ਤੁਸੀਂ ਆ ਗਏ ਜੀ, ਮੈਨੂੰ ਤਾਂ ਐਂ ਸੀ ਮੈਂ ਆਈ ਨਹੀਂ, ਉਦੋਂ ਬਾਅਦ ਗੇੜਾ ਹੀ ਨਹੀਂ ਮਾਰਿਆ ਜੀ।
ਨਹੀਂ ਯਾਰ ਲੈ, ਆਪਾਂ ਤੈਨੂੰ ਥੋੜ੍ਹੀ ਭੁੱਲ ਸਕਦੇ ਬੱਗੇ ਯਾਰ, ਤੂੰ ਭਰਾ ਆਪਣਾ।
ਨਹੀਂ ਬਸ ਆਪਾਂ ਅਰਦਾਸ ਕਰਾਉਣੀ ਆ ਜੀ, ਉੱਦੇ ਤੁਸੀਂ ਜ਼ਰੂਰ ਪਹੁੰਚਣਾ।
ਜ਼ਰੂਰ ਬੱਗੇ ਯਾਰ, ਜ਼ਰੂਰ ਹਰ ਹਾਲ 'ਚ ਪਹੁੰਚਾਂਗੇ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਖੜ੍ਹੇ ਜੀ ਇਸ ਵਕਤ ਬਾਈ ਅਮਰੀਕ ਦੀ ਦੁਕਾਨ ਤੇ। ਹੋਰ ਅਮਰੀਕ ਜੀ ਕੀ ਹਾਲ ਨੇ? ਅਮਰੀਕ ਉਹ ਬੰਦਾ ਜਿਹਦੇ ਨਾਲ ਆਪਾਂ YouTube ਦਾ ਸਫ਼ਰ ਸ਼ੁਰੂ ਕਰਿਆ ਸੀ ਤੇ ਪਹਿਲਾ vlog ਵੀ ਅਸੀਂ ਮੈਂ ਤੇ ਅਮਰੀਕ ਨੇ ਇਕੱਠੇ ਨੇ ਬਣਾਇਆ ਸੀ। ਐਵੇਂ ਗੱਲ ਨਾ। ਤੇ ਅੱਜ ਵੇਖ ਲਓ ਤੁਸੀਂ, ਬਾਕੀ ਗਰਮੀ ਬਹੁਤ ਆ ਬਾਈ, ਚਲਾਈ ਬੈਠਾ ਏਸੀ ਅਮਰੀਕ, ਇੱਕ ਲੋਡ ਜ਼ਿਆਦਾ ਪੈਂਦਾ, ਲਾਈਟ ਵੀ ਡਿਮ ਰਹਿੰਦੀ ਹੈ। ਹੋਰ ਚੜ੍ਹਦੀ ਕਲਾ, ਬਚੇ ਹੋ ਗਰਮੀ ਤੋਂ। ਬਾਕੀ ਫੋਨ ਬਹੁਤ ਗਰਮ ਹੁੰਦੇ ਅਮਰੀਕ ਦੇ, ਇਹਦਾ ਕੀ ਹੱਲ ਹੈ? ਤੁਹਾਡਾ ਵੀ ਹੋ ਗਿਆ? ਹਾਂ, ਮੈਂ ਤਾਂ ਮੈਨੂੰ ਕਿਸੇ ਨੇ ਰਾਇ ਦਿੱਤੀ ਕਵਰ ਲਾ ਦੇ, ਕਵਰ ਲਾਇਆ ਤਾਂ ਹੈ, ਹੁਣ ਵੇਖੋ ਸਹੀ। ਬਾਕੀ ਵੀ ਜੇ ਕੋਈ ਕਿਸੇ ਨੂੰ ਨੌਲੇਜ ਇਸ ਚੀਜ਼ ਬਾਰੇ ਸਾਨੂੰ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਵੀ ਫੋਨ ਗਰਮ ਨਾ ਹੋਣ ਚਲਾਏ ਤੋਂ ਬਿਨਾਂ ਕੀ ਹੱਲ ਹੈ, ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਸਿਲੰਡਰ ਵਾਲੀ ਗੱਡੀ ਆ ਗਈ ਬਈ, ਅੱਗੇ ਬਾਡੀਗਾਰਡ ਵੀ ਆ ਗਿਆ। ਬਾਕੀ ਵੀ ਆਪਾਂ ਪਹੁੰਚੇ ਇਸ ਵਕਤ ਬੱਗੇ ਦੇ ਘਰੇ ਤੇ ਬੱਗੇ ਨੇ ਕਮਰਾ ਪਾ ਲਿਆ। ਕਰਦੇ ਹਾਂ ਬੱਗੇ ਨਾਲ ਗੱਲਬਾਤ। ਬੱਗਾ ਆਪਣਾ ਯਾਰ। ਸਤਿ ਸ੍ਰੀ ਅਕਾਲ ਜੀ, ਤਕੜੇ ਹੋ?
ਬਹੁਤ ਵਧੀਆ ਜੀ। ਥੋੜੇ ਦਿਨਾਂ ਤੱਕ ਅਰਦਾਸ ਕਰਾਉਣੀ ਹੈ ਜੀ, ਇੱਕ ਤਾਂ ਆਪਾਂ ਨੇ ਆਹ ਗੇਟ ਲੱਗ ਜਾਣਗੇ ਜੀ ਅੱਜ, ਤੇ ਕੱਲ ਨੂੰ ਆਹ ਵੀ ਗੇਟ ਲੱਗ ਜਾਣਗੇ ਜੀ ਕਮਰੇ ਤੇ ਉਹ ਵੱਡਾ ਗੇਟ ਆਪਾਂ ਨੂੰ ਛਿੰਦਰ ਮਿਸਤਰੀ ਗਈ, ਉਹ ਕੱਲ੍ਹ ਨੂੰ ਦੇ ਦੇਣਗੇ।
ਠੀਕ ਹੈ, ਠੀਕ ਹੈ, ਹਾਂ ਹਾਂ ਹਾਂ, ਕੱਲ੍ਹ ਦੇ ਦੇਣਗੇ।
ਤੇ ਬਾਕੀ ਆ ਥੋੜਾ ਪਲੰਬਰ ਦਾ ਕੰਮ ਰਹਿੰਦਾ ਹੈਗਾ ਜੀ, ਕੋਈ 1-2 ਦਿਨ ਲੱਗ ਜਾਣਗੇ ਜੀ।
ਹਾਂ ਹਾਂ ਹਾਂ, ਚਲੋ ਵਧੀਆ ਬੱਗੇ, ਤੈਨੂੰ ਬਹੁਤ ਬਹੁਤ ਵਧਾਈਆਂ ਯਾਰ।
ਤੇ ਮਾਨ ਸਾਹਿਬ ਬਹੁਤ ਖੁਸ਼ੀ ਹੈ ਜੀ ਮਨ ਨੂੰ, ਆਪਾਂ ਕਦੇ ਇੰਨਾ ਸੋਚਿਆ ਨਹੀਂ ਸੀ ਜਿੰਨਾ ਹੋ ਗਿਆ।
ਨਹੀਂ ਨਹੀਂ, ਬਹੁਤ ਯਾਰ, ਤਾਂ ਹੀ ਮੈਂ ਵੀ ਗੇੜਾ ਮਾਰਨ ਆਇਆ ਮੈਂ।
ਆਪਾਂ ਮੰਨ ਲਓ ਵੀ ਨੀਆਂ ਭਰਨ ਤੱਕ ਸੀਮਤ ਰੱਖਿਆ ਸੀਗਾ ਇਹ ਕੰਮ, ਤੇ ਆਪਣਾ ਵਧੀਆ ਵਲ ਕੇ ਜੀ ਇਹ ਕਮਰਾ ਬਣ ਗਿਆ, ਲੈਟਰਿਨ ਬਾਥਰੂਮ ਬਣ ਗਿਆ ਜੀ।
ਸਹੀ ਗੱਲ ਹੈ। ਨਹੀਂ, ਬਹੁਤ ਵਧੀਆ ਬਣਾਇਆ ਨਾਲੇ ਤੂੰ, ਪੂਰਾ ਵਧੀਆ ਸੋਹਣਾ ਕੰਮ ਹੋਇਆ, ਬਹੁਤ ਸੋਹਣਾ ਹੋਇਆ ਜਿੰਨਾ ਵੀ ਕਹਿ ਲਈਏ।
ਹਾਂਜੀ, ਸੋਹਣਾ ਲੱਗਦਾ ਜੀ। ਤੇ ਬਾਕੀ ਮੜਾ ਆਪਣਾ ਚੰਗੀ ਤਰ੍ਹਾਂ ਵਿਖਾ ਦਿਓ ਬਾਈ ਜੀ।
ਤੇ ਹੁਣ ਵੇਖ ਲਓ, ਉਹ ਦਿਖਾ ਦਿੰਦੇ। ਬਾਕੀ ਮੈਂ ਗੱਲ ਕਰਦਾ, ਮੈਂ ਕਿਹਾ ਵੀ ਬੱਗਾ ਦੁਪਹਿਰੇ ਵੀ ਲੱਗਿਆ ਪਿਆ। ਇਹ ਹੁੰਦੀ ਹੈ ਮਿਹਨਤ ਤੇ ਸ਼ੌਂਕ ਜਦੋਂ ਬੰਦੇ ਨੂੰ ਹੋਵੇ ਨਾ।
ਹੋਰ ਜੀ ਮੇਰੇ ਘਰ ਦੀ ਵੀ ਆ ਵੇਖ ਲਓ ਤੁਹਾਡੇ ਸਾਹਮਣੇ ਹਨਾ ਗਈ ਹੈ ਨਾ ਜੀ, ਆ ਕੁੜੀਆਂ ਮੇਰੀਆਂ ਆ ਫਿਰਦੀਆਂ ਜੀ ਖੇਡਦੀਆਂ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਯਾਰ। ਨਹੀਂ ਨਹੀਂ, ਸਹੀ ਗੱਲ ਹੈ।
ਹਾਂ ਹਾਂਜੀ, ਉਰੇ ਆਈਂ ਕਾਕੂ ਓਏ, ਕਾਕੂ ਉਰੇ ਆ ਪੁੱਤ, ਉਰੇ ਆ।
ਅੱਛਾ, ਦੋ ਕੁੜੀਆਂ ਬੁਲਾਈ। ਆ ਜਾ ਪੁੱਤ। ਕੀ ਨਾਂ ਕੁੜੀਆਂ ਦਾ?
ਇਹਦਾ ਨਾਮ ਤਾਂ ਪਿੰਕੀ ਹੈ ਜੀ, ਇਹਦਾ ਨਾਮ ਰਸ਼ਮੀਨ ਹੈ ਜੀ।
ਹਾਂ,
ਇਹ ਡਾਇਮੰਡ ਪਬਲਿਕ ਸਕੂਲ ਪੜ੍ਹਦੇ ਜੀ ਗੁਰੇ ਮੰਡੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿੰਨੀ ਉਮਰ ਹੋ ਗਈ ਬਈ ਇਹਨਾਂ ਦੀ?
ਇਹਨਾਂ ਦੀ ਇਹਦੀ 5 ਸਾਲ ਦੀ ਹੋ ਗਈ, ਇਹਦੀ ਬਸ 4 ਸਾਲ ਦੀ ਹੋ ਗਈ
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਆ ਬਈ ਬੱਗੇ ਨੇ ਆਪਦੇ ਬਾਥਰੂਮ ਬਣਾਏ ਆ। ਆ ਗਿਆ ਇਹਦਾ ਆਪਣਾ ਗੇਟ, ਆ ਬਾਉਂਡਰੀ ਕਰੀ ਬੈਠਾ, ਵਧੀਆ ਚੌਰਸ ਥਾਂ ਹੈ। ਆ ਵਿਚਾਰੇ ਨੇ ਕਮਰਾ ਪਾਇਆ। ਅਸਲ ਆ ਜਦੋਂ ਬੰਦਾ ਉਹਦੀ ਮਿਹਨਤ ਨਾਲ ਘਰ ਪਾਉਂਦਾ ਤਾਂ ਖੁਸ਼ੀ ਤਾਂ ਹੁੰਦੀ ਹੈ ਬੱਗੇ,
ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਇਹਨਾਂ ਨੂੰ।
ਹਨਾ?
ਪੁੱਤ ਆਪਣਾ ਸੋਹਣਾ ਬਣ ਗਿਆ ਘਰ ਹੁਣ।
ਹੈ ਕਿੰਨਾ ਸੋਹਣਾ ਘਰ ਬਣ ਗਿਆ, ਸੰਗਦੀਆਂ ਸੋਹਣਾ ਬਣ ਗਿਆ।
ਇਹ ਸੰਗ ਗਏ ਜੀ।
ਅੱਛਾ, ਵੇਖੋ ਯਾਰ ਤੁਸੀਂ ਕਿ ਨਹੀਂ ਬੱਚੇ ਯਾਰ, ਬੱਚਿਆਂ ਨੂੰ ਵੀ ਚਾਅ ਹੈ।
ਹਾਂਜੀ, ਬਹੁਤ ਜ਼ਿਆਦਾ ਚਾਅ ਜੀ ਇਹਨਾਂ ਨੂੰ। ਇਹ ਵਧੀਆ ਹੁਣ ਖੁੱਲ੍ਹਾ ਥਾਂ ਇੱਥੇ ਜੀ, ਵਧੀਆ ਖੇਡਦੀਆਂ ਫਿਰਦੀਆਂ ਜੀ।
ਮੈਂ ਨਾ ਇੱਕ ਚੀਜ਼ ਵੇਖੀ ਹੈ ਨਾ, ਜਦੋਂ ਦਾ ਤੂੰ ਘਰ ਪਾਉਣ ਲੱਗਿਆ ਤੇਰੇ ਚਿਹਰੇ ਤੇ ਪੂਰੀ ਖੁਸ਼ੀ ਹੈ।
ਹਾਂਜੀ, ਬਹੁਤ ਜ਼ਿਆਦਾ ਜੀ। ਹਾਂ, ਪਹਿਲਾਂ ਮਨ ਨਾਲ ਉਦਾਸ ਰਹਿੰਦਾ ਸੀਗਾ ਜੀ, ਤੇ ਇਹ ਆਇਆ ਜੀ ਮਾਨ ਸਾਹਿਬ ਹੁਣ ਚਲੋ ਆਪਦਾ ਵਧੀਆ ਬਣ ਗਿਆ ਜੀ ਸਾਰਾ।
ਪਹਿਲਾਂ ਥੋੜਾ ਜਿਹਾ ਤੂੰ ਡਰਿਆ ਬੈਠਾ ਸੀ, ਉਦਾਸ ਰਹਿੰਦਾ ਸੀ। ਹਾਂ ਹਾਂ ਹਾਂ, ਸਹੀ ਗੱਲ ਹੈ।
ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਕਰਮਜੀਤ ਗਿੱਲ ਹੋਰਾਂ ਨੇ, ਜਿਨ੍ਹਾਂ ਨੇ ਮੰਨ ਲਾ ਵੀ 1,40,000 ਰੁਪਈਆ ਮੈਨੂੰ ਹੁਣ ਉਧਾਰ ਦਿੱਤਾ ਹੈ।
ਅੱਛਾ, ਫਿਰ ਦਿੱਤਾ।
ਤੇ 40,000 ਰੁਪਈਆ ਬਸ ਮੇਰੇ ਭਰਾ ਦਾ ਦੇਣਾ ਹੈਗਾ ਜੀ, ਬਸ ਆਹੀ ਹੈ ਜੀ ਕਰਜ਼ਾ ਆਪਣੇ ਸਿਰ ਚੜਿਆ।
ਹਾਂ ਹਾਂ, ਸਹੀ ਗੱਲ ਹੈ।
ਵੱਧ ਤੋਂ ਵੱਧ 1,80,000 ਰੁਪਈਆ ਜੀ, ਇਹ ਆਪਾਂ ਥੋੜ੍ਹੇ ਸਮੇਂ 'ਚ ਹੀ ਮੋੜ ਦੇਣੇ ਆ ਜੀ ਉਹਨਾਂ ਨੂੰ।
ਨਹੀਂ ਵਧੀਆ, ਤੂੰ ਪਹਿਲਾਂ ਹੀ ਮੋੜਿਆ।
ਹਾਂ, ਆਪਾਂ ਗੱਠਾਂ ਦਾ ਸੀਜ਼ਨ ਲਾ ਕੇ ਉਹਨਾਂ ਨਾਲ ਵਾਅਦਾ ਕੀਤਾ ਜੀ, ਆਪਾਂ 6 ਮਹੀਨਿਆਂ ਨੂੰ ਤੁਹਾਨੂੰ ਸਾਰੇ ਪੈਸੇ ਤੁਹਾਡੇ ਵਾਪਸ ਕਰ ਦਾਂਗੇ।
ਨਹੀਂ, ਬਹੁਤ ਵਧੀਆ। ਚੱਲ ਬੰਦਾ ਯਾਰ ਜਦੋਂ ਲੋੜ ਹੁੰਦੀ ਫੜ ਲੈ, ਟਾਈਮ ਤੇ ਮੋੜਦੇ, ਉਹਦਾ ਰੀਸ ਨਹੀਂ।
ਬਾਕੀ ਮਾਨ ਸਾਹਿਬ ਕੋਈ ਆਪਾਂ ਹੋਰ ਕੋਈ ਕਰਜ਼ਾ ਨਹੀਂ ਚੜਾਉਣਾ, ਆਪਾਂ ਉਹਦੇ ਕੋਈ 5-6 ਸਾਲ ਜੀ ਮੈਂ ਤੁਹਾਨੂੰ ਦੱਸੀ ਸੀ ਨਾ ਗੱਲ ਵੀ ਉਹ ਕਮਰਾ ਪਾਉਣਾ ਹੋਣਾ, ਉਹਦੇ 'ਚ ਕੱਢਣੇ ਆ ਜੀ।
ਹਾਂ ਹਾਂ ਹਾਂ, ਸਹੀ ਗੱਲ।
ਖੈਰ ਵੀ ਮੈਂ ਕਰਜ਼ਾ ਨਹੀਂ ਚੜਾਉਣਾ ਜੀ। ਬਹੁਤ ਜ਼ਿਆਦਾ।
ਆਪਦਾ ਘਰ ਜਦੋਂ ਬੰਦੇ ਨੇ ਪਾਇਆ ਤੇ ਜਵਾਕ ਵੀ ਖੁਸ਼।
ਬਾਕੀ ਜਦੋਂ ਗੇਟ ਲੱਗ ਗਏ ਨਾ ਜੀ ਮਾਨ ਸਾਹਿਬ, ਪੂਰੀ ਪ੍ਰੋਪਰ video ਤੁਸੀਂ ਬਾਅਦ 'ਚ ਫੇਰ ਬਣਾਇਓ।
ਨਹੀਂ ਨਹੀਂ, ਕੋਈ ਨਹੀਂ ਬਈ, ਕੋਈ ਨਹੀਂ।
ਹਾਂ,
ਅਸਲ ਬਈ ਇਹ ਘਰ ਨਹੀਂ, ਬੰਦੇ ਦੇ ਜਜ਼ਬਾਤ ਹੈ, ਬੰਦੇ ਦਾ ਸਬਰ ਹੈ।
ਬਹੁਤ ਵੱਡਾ ਸੁਪਨਾ ਸੀਗਾ ਜੀ।
ਹਾਂ, ਬਹੁਤ ਵੱਡਾ ਸੁਪਨਾ ਸੀ ਤੇ ਹਰੇਕ ਬੰਦਾ ਆਪਦੀ ਆਮਦਨ ਦੇ ਹਿਸਾਬ ਨਾਲ ਵਧੀਆ ਸੋਚਦਾ ਹੁੰਦਾ ਤੇ ਉਹਨੂੰ ਜਦੋਂ ਉਹ ਆਪਦੇ ਪੈਸੇ ਨਾਲ ਉਹ ਚੀਜ਼ ਕਰਦਾ ਤਾਂ ਉਹਨੂੰ ਖੁਸ਼ੀ ਤਾਂ ਮਿਲਦੀ ਮਿਲਦੀ ਹੈ।
ਅੱਜ ਮਾਨ ਸਾਹਿਬ ਆਪਾਂ ਨੂੰ ਨਾ ਜੀ ਆਹ ਹੁਣ ਵਾਲੀ 30 ਤਰੀਕ ਨੂੰ ਜੀ ਪੂਰੇ ਯਾਨੀ ਕਿ 70 ਦਿਨ ਹੋ ਗਏ ਜੀ ਘਰੇ ਰਹਿੰਦਿਆਂ ਨੂੰ।
70 ਦਿਨ।
ਹਾਂਜੀ, 2 ਮਹੀਨੇ ਤੇ 10 ਦਿਨ ਜੀ।
ਅੱਛਾ, ਠੀਕ ਹੈ। ਕੰਮ ਨਹੀਂ ਕਰਿਆ ਸੀ ਘਰ ਕਰਕੇ।
ਹਾਂਜੀ, ਤੇ ਮੰਨ ਲਓ ਵੀ ਉੱਧਰੋਂ ਕੋਈ ਆਪਣੀ ਤਨਖਾਹ ਵੀ ਨਹੀਂ ਆਈ, ਕਿਉਂ ਕੰਮ ਹੀ ਨਹੀਂ ਕੀਤਾ ਜੀ ਆਪਾਂ।
ਹਾਂ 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 ਹਾਂ
ਤੇ ਉੱਧਰੋਂ ਮੰਨ ਲਓ ਵੀ ਚਲੋ 30-40 ਹਜ਼ਾਰ ਰੁਪਈਆ ਆਪਣਾ ਗਿਆ ਜੀ, ਚਲੋ ਆਪਣਾ ਕੰਮ ਵੀ ਹੋ ਗਿਆ ਜੀ ਵਧੀਆ।
ਹਾਂ ਹਾਂ,
ਬਸ ਉਸ ਤੋਂ ਬਾਅਦ ਆਪਾਂ ਸੇਵਾ ਸਟਾਰਟ ਕਰ ਲਾਂਗੇ।
ਵਧੀਆ, ਨਾਲੇ ਭਰਤ ਭੁਰਤ ਵੀ ਪੈ ਗਈ।
ਹਾਂਜੀ,
ਤੇ ਕਦੋਂ ਤੱਕ ਇਰਾਦਾ ਹੈ ਇੱਧਰ ਸ਼ਿਫਟ ਹੁੰਦਾ?
ਇਹ ਬਸ ਜੀ ਕੇਰਾਂ ਨਾ ਆਪਾਂ ਮਤਲਬ ਪੱਲੇ ਪੁੱਲੇ 2-4 ਦਿਨਾਂ ਤੱਕ ਲੱਗ ਜਾਣਗੇ ਜੀ ਸਾਰੇ।
ਠੀਕ ਹੈ।
ਉਦੋਂ ਬਾਅਦ ਜੀ ਫਿਰ ਇੱਥੇ ਅਰਦਾਸ ਕਰਾਉਣੀ ਹੈ ਜੀ, ਮੈਂ ਤੁਹਾਨੂੰ ਕਿਹਾ ਹੀ ਸੀ ਉੱਪਰ ਫਿਰ ਬਸ ਅਰਦਾਸ ਕਰਾ ਕੇ ਫਿਰ ਥੋੜ੍ਹੇ ਟਾਈਮ ਬਾਅਦ ਹੀ ਫਿਰ ਕਰ ਲਾਂਗੇ ਜੀ।
ਹਾਂ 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 ਹਾਂ, ਨਹੀਂ ਸਹੀ ਗੱਲ ਹੈ।
ਹਾਂਜੀ
ਬਾਕੀ ਵੀ ਸਾਰਿਆਂ ਨੂੰ ਬੇਨਤੀ ਹੈ, ਬੱਗਾ ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਦੱਸ ਚੁੱਕਿਆ video 'ਚ, ਇੱਕ ਸੰਸਥਾ ਦੇ ਵਿੱਚ ਕੰਮ ਕਰਦਾ ਜੋ ਆਪਣੇ ਜਿਹੜੇ ਬੰਦੇ ਇਲਾਜ ਨਹੀਂ ਕਰਾ ਸਕਦੇ ਉਹਨਾਂ ਦਾ ਇਲਾਜ ਕਰਵਾ ਕੇ ਲਿਆਉਂਦੇ ਆਪਦੇ ਪੈਸੇ ਨਾਲ ਫਰੀ ਦੇ ਵਿੱਚ। ਜੇ ਕਿਸੇ ਨੂੰ ਹੋਰ ਵੀ ਕੋਈ ਲੋੜ ਪੈਂਦੀ ਸਹਾਇਤਾ ਦੀ ਤਾਂ ਉਹ ਵੀ ਕਰਦੇ ਆ।
ਹਾਂਜੀ।
ਕੀ ਨਾਂ ਸੰਸਥਾ ਦਾ ਬੱਗੇ?
ਉਹਨਾਂ ਦਾ ਨਾਂ ਜੀ ਸਹਾਇਤਾ ਸੰਸਥਾ ਜੀ, ਸਹਾਇਤਾ ਹੈਲਪਿੰਗ ਹੈਂਡ।
ਸਹਾਇਤਾ। ਹਾਂ, ਤੇ ਵਿਚਾਰਾ ਇਹੋ ਜਿਹਾ ਕੰਮ ਕਰਦਾ।
ਤੇ ਉਹਨਾਂ ਦੇ ਨਾਂ ਹੈਗੇ ਸਰਦਾਰ ਕਰਮਜੀਤ ਗਿੱਲ ਜੀ।
ਹਾਂਜੀ, ਉਹ ਕਿਹੜੇ ਦੇਸ਼ 'ਚ ਰਹਿੰਦੇ ਆ?
ਉਹ ਕੈਨੇਡਾ ਹੀ ਹੈ ਜੀ, ਟੋਰਾਂਟੋ 'ਚ।
ਕੈਨੇਡਾ ਰਹਿੰਦੇ ਆ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਜਿਹੜੇ ਬਾਹਰ ਬੈਠੇ ਤੇ ਸੇਵਾ ਨਿਭਾ ਰਹੇ ਆ ਤੇ ਬਹੁਤ ਟਾਈਮ ਦੇ ਨਿਭਾ ਰਹੇ ਆ। ਐਂਬੂਲੈਂਸ ਉਹਨਾਂ ਦੀ ਆਪਦੀ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਬਾਕੀ ਪਤਾ ਕਹਾਣੀ ਕੀ ਹੈ, ਨਾ ਤਾਂ ਬੱਗੇ ਨੇ ਆਪਣੇ ਤੋਂ ਕੁਛ ਮੰਗਿਆ ਅੱਜ ਤਾਈਂ, ਇੰਨੀ ਯਾਰੀ ਹੈ, ਨਾ ਕਿਸੇ ਹੋਰ ਤੋਂ ਡਿਮਾਂਡ ਕਰੀ ਬੰਦੇ ਨੇ, ਬਸ ਦਵਾਵਾਂ ਦੀ ਲੋੜ ਹੁੰਦੀ ਹੈ ਤੇ ਪਰਮਾਤਮਾ ਮਿਹਰ ਕਰੇ।
ਨਹੀਂ ਜੀ। ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਮਾਨ ਸਾਹਿਬ, ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚਦੇ ਆ ਸਮਾਂ ਕੱਢ ਕੇ ਆਪਦਾ।
ਸਹੀ ਹੈ ਜੀ। ਨਹੀਂ ਨਹੀਂ, ਮੈਨੂੰ ਸੀਗਾ ਮੈਂ ਯਾਰ ਬੱਗੇ ਕੋਲ ਜਾ ਕੇ ਆਉਣਾ ਮੈਂ।
ਵਾਹ ਵਾਹ ਤੁਸੀਂ ਆ ਗਏ ਜੀ, ਮੈਨੂੰ ਤਾਂ ਐਂ ਸੀ ਮੈਂ ਆਏ ਨਹੀਂ, ਉਦੋਂ ਬਾਅਦ ਗੇੜਾ ਹੀ ਨਹੀਂ ਮਾਰਿਆ ਜੀ।
ਨਹੀਂ ਯਾਰ ਲੈ, ਆਪਾਂ ਤੈਨੂੰ ਥੋੜ੍ਹੀ ਭੁੱਲ ਸਕਦੇ ਬੱਗੇ ਯਾਰ, ਤੂੰ ਭਰਾ ਆਪਣਾ।
ਨਹੀਂ ਬਸ ਆਪਾਂ ਅਰਦਾਸ ਕਰਾਉਣੀ ਆ ਜੀ, ਉੱਦੇ ਤੁਸੀਂ ਜ਼ਰੂਰ ਪਹੁੰਚਣਾ ਜੀ।
ਜ਼ਰੂਰ ਬੱਗੇ ਯਾਰ, ਜ਼ਰੂਰ ਹਰ ਹਾਲ 'ਚ ਪਹੁੰਚਾਂਗੇ।
ਹਾਂਜੀ
ਤੇ ਬਾਕੀ ਇਸ ਤੋਂ ਬਾਅਦ ਆਪਣਾ ਇੱਕ ਦੋਸਤ ਪਾ ਰਿਹਾ ਖੁੱਡਾ ਕਬੂਤਰਾਂ ਵਾਲਾ, ਉਹਦੇ ਕੋਲ ਵੀ ਜਾ ਕੇ ਆਉਣਾ।
ਤੇ ਠੀਕ ਹੈ ਜੀ। ਹਾਂਜੀ
ਬਾਜ਼ੀਆਂ ਬੂਜੀਆਂ ਤੈਨੂੰ ਪਤਾ ਅੱਜ ਕੱਲ੍ਹ ਚੱਲ ਰਹੀਆਂ ਬਹੁਤ, ਉਹਨਾਂ 'ਚ ਪੈਸਾ ਬਹੁਤ ਹੈ।
ਹਾਂਜੀ ਹਾਂਜੀ, ਬਹੁਤ ਚੱਲ ਰਹੀ ਜੀ।
ਹਾਂ, ਤੇ ਬਾਕੀ ਇੱਥੇ ਕੋਈ ਸਬਜ਼ੀ ਸੁਬਜ਼ੀ ਲਾ ਦੇ, ਵਿਹਲਾ ਥਾਂ ਪਿਆ ਹੋਣਾ।
ਕੋਈ ਨਹੀਂ, ਕਿਹੜਾ ਬਾਅਦ ਚ ਲਾਵਾਂਗੇ ਜੀ, ਕਿਹੜਾ ਅਰਦਾਸ ਕਰਾ ਦਈਏ।
ਹਾਂ ਹਾਂ, ਅਰਦਾਸ ਕਰਾ ਲਾ।
ਹਾਂਜੀ
ਤੇ ਕਿਉਂਕਿ ਹੁਣ ਆਇਆ ਨਾ ਕਿਹੜਾ ਤੋਂ ਚੱਲ ਵਧੀਆ ਰਹਿਣ ਨੂੰ ਵੀ ਥਾਂ ਬਣ ਗਿਆ, ਕੋਈ ਚੌਂਦਰੇ ਉਂਦਰੇ ਬਾਹਰ ਬਣਾ ਲਈ ਵਧੀਆ, ਨਾਲੇ ਹਵਾ ਲੱਗਦੀ ਬਾਹਰ ਬਾਹਰ।
ਹਾਂਜੀ ਹਾਂਜੀ, ਉਹ ਉੱਥੇ ਬਣਾ ਲਾਂਗੇ। ਹਾਂ ਜੀ।
ਤੇ ਮੀਟਰ ਲੱਗ ਗਿਆ?
ਮੀਟਰ ਦਾ ਨਾ ਜੀ ਉਹਨਾਂ ਨੇ ਆਪਾਂ ਨੂੰ ਸਿਕਿਉਰਿਟੀ ਦਾ ਭਰਾ ਲਈ ਜੀ। ਅੱਜ ਉਹਨਾਂ ਨੇ ਆਪਣੇ ਨਾਲ 20 ਦਿਨਾਂ ਦਾ ਇਕਰਾਰ ਕਰਿਆ ਸੀਗਾ, ਪਰ ਅੱਜ 25 ਤੋਂ 26 ਦਿਨ ਹੋ ਗਏ ਹੋਣੇ ਜੀ ਸਿਕਿਉਰਿਟੀ ਭਰੀ ਨੂੰ ਵੀ, ਨਾ ਤਾਂ ਉਹਨਾਂ ਨੇ ਤਾਰ ਲਾ ਕੇ ਦਿੱਤੀ ਹੈ ਜੀ, ਨਾ ਮੀਟਰ ਲਾ ਕੇ ਦਿੱਤਾ।
ਠੀਕ ਹੈ। ਕਿਹਦੇ ਨਾਂ ਤੇ ਲਵਾਇਆ?
ਇਹ ਹੀ ਮੇਰੇ ਨਾਂ ਤੇ ਹੀ ਲਵਾਇਆ ਜੀ ਆਪ।
ਤਾਂ ਮੈਨੂੰ ਤੇਰਾ ਆਧਾਰ ਕਾਰਡ ਭੇਜੀ, ਮੈਂ ਪਤਾ ਕਰ ਲੈਂਦਾ। ਕਿੰਨੀ ਸਿਕਿਉਰਿਟੀ ਭਰਾਈ ਹੈ?
ਠੀਕ ਹੈ। ਉਹਨਾਂ ਨੇ ਜੀ ਆਪਣੇ ਤੋਂ ਭਰਾਈ ਹੈਗੀ ਜੀ 2380 ਕੁ ਰੁਪਈਏ ਜੀ।
ਰਸੀਦ ਹੈਗੀ ਹੈ ਨਾ?
ਹਾਂ ਜੀ।
ਇਹ ਰਸੀਦ ਮੈਨੂੰ ਭੇਜ ਦੀ ਤੇ ਮੈਂ ਗੱਲ ਕਰਦਾ, ਕੋਈ ਨਹੀਂ।
ਠੀਕ ਹੈ ਜੀ।
ਠੀਕ ਹੈ।
ਹੋਰ ਜੀ ਬਹੁਤ ਜ਼ਰੂਰੀ। ਚਲੋ ਜੱਜ ਆ ਮੇਰਾ ਯਾਰ ਮਿੱਤਰ ਆ ਜੀ, ਇਹ ਚੱਲ ਲਾਈਟ ਵਿਚਾਰੇ ਦੇ ਦੇ ਘਰੋਂ ਲਾ ਰੱਖੀ ਹੈ ਜੀ।
ਹਾਂ ਹਾਂ
ਇਹਦੇ ਵੀ ਜਵਾਕ ਛੋਟੇ ਐਵੇਂ ਕਿ ਯਾਰੀ ਤਾਰ ਤੂਰ ਨਾਲ ਐਵੇਂ ਲੱਗ ਜਾਣਗੇ।
ਬਾਕੀ ਦੋਸਤਾਂ ਨੂੰ ਦੱਸ ਦਈਏ, ਜੱਜ ਉਹਦਾ ਨਾਂ ਹੈ, ਉਹ ਜੱਜ ਉਹ ਨਹੀਂ ਗਾ। ਅਗਲਾ ਕੋਈ ਜੱਜ ਹੈਗਾ ਤਾਂ ਮੀਟਰ ਨਹੀਂ ਲੱਗਿਆ।
ਹਾਂ ਆਪਣਾ ਦੋਸਤ ਹੀ ਹੈ। ਨਹੀਂ ਨਹੀਂ ਆਪਣਾ ਬੇਲੀ ਹੈ ਜੀ ਉਹ।
ਹਾਂ, ਯਾਰ ਦੋਸਤ ਆ ਸਾਡਾ ਤੇ ਉਹਦਾ ਨਾਂ ਜੱਜ ਹੈ।
ਹਾਂ ਹਾਂਜੀ।
ਤੇ ਚੱਲ ਕੋਈ ਨਹੀਂ, ਤੂੰ ਬੇਫਿਕਰ ਹੋ ਜਾ, ਜੇ ਹੋਰ ਕਿਸੇ ਚੀਜ਼ ਦੀ ਲੋੜ ਪਵੇ ਤਾਂ ਅਸੀਂ ਜਿੰਨੇ ਜੋਗੇ ਹੈਗੇ ਤੇਰੇ ਨਾਲ ਹੈ, ਜ਼ਰੂਰ ਸਾਨੂੰ ਦੱਸੀ ਬਾਈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਪਰਮਾਤਮਾ ਤੈਨੂੰ ਬਸ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਤੁਸੀਂ ਐਂ ਦੱਸੋ ਜੀ, ਚਾਹ ਲਓਗੇ ਕਿ ਠੰਡਾ ਜੀ?
ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਤੇ ਤੇਰਾ ਜਿਹੜਾ ਘਰ ਆ ਤੇਰੇ ਲਈ ਖੁਸ਼ੀਆਂ ਲੈ ਕੇ ਆਵੇ ਤੇ ਜਲਦੀ ਤੂੰ ਇਸ ਘਰ ਚ ਆਵੇਂ।
ਹਾਂਜੀ। ਪਰਮਾਤਮਾ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ, ਜਿਨ੍ਹਾਂ ਨੇ ਤੁਸੀਂ ਅਰਦਾਸ ਕੀਤੀ ਤੇ ਪਰਮਾਤਮਾ ਤੁਹਾਡੇ ਪਰਿਵਾਰ ਨੂੰ ਖੁਸ਼ ਰੱਖੇ ਜ਼ਿੰਦਗੀ 'ਚ।
ਸਹੀ ਹੈ ਜੀ।
ਹਾਂਜੀ ਹਾਂਜੀ,
ਸਾਰੇ ਵੀ ਬੱਗੇ ਨੂੰ ਦਿਓ ਵਧਾਈਆਂ। ਠੀਕ ਹੈ ਬੱਗੇ ਜੀ, ਮਿਲਦੇ ਆ ਫਿਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਤੁਹਾਨੂੰ ਪਤਾ ਪਹਿਲਾਂ video ਵੀ ਪਾਈਆਂ ਵੀ ਅੱਜ ਕੱਲ੍ਹ ਕਬੂਤਰਬਾਜ਼ੀਆਂ ਬਹੁਤ ਹੋ ਰਹੀਆਂ ਅਸਲ ਨਾਲ ਬੰਦਾ ਜਿਹੜੇ ਕੰਮ 'ਚ ਪੈ ਜੇ ਫਿਰ ਉਹਨੂੰ ਉਹੀ ਚੀਜ਼ ਮਤਲਬ ਜ਼ਿਆਦਾ ਪਤਾ ਲੱਗਦੀ ਹੈ, ਕਿਉਂਕਿ ਹੁਣ ਮੇਰੇ ਤਾਂ ਉਦਣ ਅੱਖਾਂ ਅੱਗੇ ਬਾਜ਼ੀਆਂ ਆ ਗਈਆਂ ਤਾਂ ਪਤਾ ਲੱਗ ਗਿਆ। ਪਰ ਜਿਹੜੇ ਰੋਜ਼ ਕਬੂਤਰਬਾਜੀ ਮਤਲਬ ਖੇਡਦੇ ਆ, ਕਬੂਤਰ ਉਡਾਉਂਦੇ ਆ ਆਪਦੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿੰਨੇ ਕਿੰਨੇ ਟੂਰਨਾਮੈਂਟ ਹੁੰਦੇ ਆ ਤੇ ਬਹੁਤ ਜ਼ਿਆਦਾ ਹੁੰਦੇ ਤੇ ਬਹੁਤ ਰੁਪਈਆ ਬਣਦਾ। ਤੇ ਆਈਂ ਅੱਜ ਆਪਣਾ ਇੱਕ ਦੋਸਤ ਖੁੱਡਾ ਪਾ ਰਿਹਾ ਤੇ ਇਹਦੇ ਕੋਲ ਵੀ ਕਬੂਤਰ ਬਹੁਤ ਹੈ। ਥੋੜ੍ਹਾ ਇਹ ਤਿਆਰ ਤੁਰ ਹੋ ਜਾਣ ਦਿਓ, ਫਿਰ ਸਾਡੇ ਦੋਸਤ ਨੂੰ ਤੁਹਾਡੇ ਅੱਗੇ ਲੈ ਕੇ ਆਵਾਂਗੇ। ਤੇ ਖੁੱਡਾ ਪੂਰਾ ਵੱਡਾ ਡਬਲ ਪਾ ਰਿਹਾ। ਦੇਖੋ ਤੁਸੀਂ ਕਿੰਨੀ ਲੰਬਾਈ ਇਹਦੀ, ਲੰਬਾਈ ਹੋਊਗੀ ਮੇਰੇ ਹਿਸਾਬ ਨਾਲ ਇਹਦੀ, ਇਹ ਜਿਹੜਾ ਲਾ ਲਓ ਹਿਸਾਬ ਕੋਈ ਹੋਊਗੀ ਇਹ 12-13 ਫੁੱਟ ਤੇ ਚੌੜਾਈ ਹੋਊਗੀ ਇਹਦੀ 2-2.5 ਫੁੱਟ। ਪੂਰਾ ਵੱਡਾ ਉੱਚਾ ਖੁੱਡਾ ਪਾ ਰਿਹਾ। ਜਿਹੜੇ ਕਬੂਤਰ ਹੁੰਦੇ ਨਾ ਬਹੁਤ ਸ਼ੌਂਕ ਨਾਲ ਰੱਖੇ ਜਾਂਦੇ ਤੇ ਬੜੇ ਪਿਆਰ ਨਾਲ, ਤੁਹਾਨੂੰ ਪਤਾ ਹੀ ਹੈ, ਤੇ ਰੁਪਈਏ ਬਹੁਤ ਲੱਗਦੇ ਆ। ਤੇ ਫਿਰ ਇਹਨਾਂ ਜਿਹੜਾ ਰਹਿਣ ਬਸੇਰਾ ਉਹ ਵੀ ਬੜੇ ਧਿਆਨ ਨਾਲ ਬਣਾਉਣਾ ਪੈਂਦਾ, ਸਾਰੀਆਂ ਗੱਲਾਂ ਸੋਚਣੀਆਂ ਪੈਂਦੀਆਂ ਤੁਹਾਨੂੰ ਪਤਾ ਅੱਜ ਕੱਲ੍ਹ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਹੜੇ ਕਬੂਤਰ ਹੁੰਦੇ ਇਹਨਾਂ ਨੂੰ ਬਥੇਰੀਆਂ ਚੀਜ਼ਾਂ ਤੋਂ ਬਚਾਉਣਾ ਪੈਂਦਾ ਅੱਜ ਕੱਲ੍ਹ। ਤੇ ਫਿਲਹਾਲ ਕੋਈ ਨਹੀਂ, ਸ਼ੁਰੂਆਤ ਅੱਜ ਹੁਣ ਹੋ ਰਹੀ ਹੈ। ਨੀਂਹ ਪੱਥਰ ਰਖਾਉਣ ਆਏ ਸੀ ਆਪਾਂ ਤੇ ਪਰਮਾਤਮਾ ਦਾ ਨਾਮ ਲੈ ਕੇ ਹੁਣ ਮੇਰਾ ਦੋਸਤ ਕੰਮ ਸ਼ੁਰੂ ਕਰਨ ਲੱਗਿਆ। ਤੇ ਉਮੀਦ ਹੈ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੇਰੇ ਦੋਸਤ ਦੇ ਕਬੂਤਰ ਆਸਮਾਨ 'ਚ ਉੱਡੇ ਦਿਖਣਗੇ ਤੇ ਬਾਜ਼ੀਆਂ ਜਿੱਤ ਕੇ ਆਪਦਾ ਵੀ ਤੇ ਪਿੰਡ ਦਾ ਨਾਮ ਉੱਚਾ ਕਰੂਗਾ। ਮਿੱਤਰਾਂ ਨੂੰ ਸ਼ੌਂਕ ਕਬੂਤਰਬਾਜ਼ੀ ਦਾ।